ਕਿਸਾਨ ਅੰਦੋਲਨ ਦੀ ਮੀਟਿੰਗ ਪ੍ਰਧਾਨ ਦਲਬੀਰ ਸਿੰਘ ਦੇ ਨਿਵਾਸ ਸਥਾਨ ਪਿੰਡ ਨਾਨਕਪੁਰ ਵਿੱਚ ਹੋਈ। ਕਿਸਾਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਅਤੇ ਪ੍ਰਧਾਨ ਦਲਬੀਰ ਸਿੰਘ ਨੇ ਦੱਸਿਆ ਕਿ ਉਹ ਮੌਜੂਦਾ ਸਰਕਾਰ ਤੋਂ ਨਾਖੁਸ਼ ਹਨ। ਪ੍ਰਧਾਨ ਦਲਬੀਰ ਸਿੰਘ ਨੇ ਇਹ ਵੀ ਇੱਕ ਦੱਸਿਆ ਕਿ ਉਹ ਬੀਜੇਪੀ ਦੇ ਖਿਲਾਫ ਹਨ। ਜੋ ਲੋਕੀ ਉਹਨਾਂ ਕੋਲੋਂ ਵੋਟਾਂ ਮੰਗਣ ਆਉਣਗੇ ਤੇ ਉਹ ਸ਼ਾਂਤੀਪੂਰਵਕ ਪੁੱਛਣਗੇ ਕਿ ਉਹ ਕਿਸਾਨਾਂ ਵਾਸਤੇ ਕੀ ਕੁਝ ਕਰਨਗੇ ਅਤੇ ਕੀ ਕੁਝ ਕੀਤਾ। ਪ੍ਰਧਾਨ ਦਲਬੀਰ ਸਿੰਘ ਨੇ ਦੱਸਿਆ ਕਿ ਸ਼ੰਭੂ ਬਾਰਡਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ। ਜੇ ਭਗਵੰਤ ਮਾਨ ਆਪਣੇ ਪੰਜਾਬ ਨੂੰ ਪਿਆਰ ਕਰਦਾ ਤੇ ਉਹ ਕਿਸਾਨਾਂ ਨਾਲ ਡਟ ਕੇ ਖੜ੍ਹਾ ਹੁੰਦਾ।
ਮੈਂ ਪ੍ਰਭਾਕਰ ਅੱਜ ਕਿਸਾਨ ਅੰਦੋਲਨ ਦੇ ਪ੍ਰਧਾਨ ਦਲਬੀਰ ਸਿੰਘ ਜੀ ਕੋਲ ਆਇਆ, ਜਿਨ੍ਹਾਂ ਕੋਲ ਕੁਝ ਸਵਾਲ ਜਵਾਬ ਕਰਾਂਗੇ, ਜਿਨ੍ਹਾਂ ਵਿੱਚ ਕੁਝ ਗਰਮ ਹੋ ਗਏ ਤੇ ਕੋਈ ਠੰਡੇ ਸਵਾਲ। ਤੇ ਪਹਿਲਾਂ ਤਾਂ ਅਸੀਂ ਦਲਬੀਰ ਸਿੰਘ ਜੀ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸਤਿ ਸ੍ਰੀ ਅਕਾਲ ਦਲਬੀਰ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਪਹਿਲਾਂ ਤੇ ਅੱਜ ਦੱਸੋ ਕਿ ਤੁਸੀਂ ਅੱਜ ਦੀ ਮੀਟਿੰਗ ਆ, ਇਹ ਕਿਉਂ ਬੁਲਾਈ ਹੋਈ ਆ?
ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀਗੀ, ਅਸੀਂ ਇਸ ਕਰਕੇ ਮਤਲਬ ਵੀ ਜਿਹੜੀ ਮੀਟਿੰਗ ਛੋਟੀ ਜਿਹੀ ਕੀਤੀ ਸੀ, ਜਿੰਨੇ ਸਾਡੇ ਅਹੁਦੇਦਾਰ ਆ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਜਿਹੜੀਆਂ ਹੈਗੀਆਂ ਹੁਣ ਪੂਰੀ ਸਰਗਰਮੀ ਨਾਲ ਭਖਣਗੀਆਂ। ਉਹਦੇ ਵਿੱਚ ਜਿਹੜੇ ਸਾਡੇ ਮੁੱਦੇ ਆ, ਸਾਡੇ ਮੁੱਦੇ ਦੀ ਤਾਂ ਕੋਈ ਗੱਲ ਕਰਦਾ ਹੀ ਨਹੀਂ। ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ, ਇਹਨੇ ਰੇਤਾ ਚੁੱਕ ਲਈ, ਇਹਨੇ ਆਹ ਕਰ ਲਿਆ, ਇਹਨੇ ਉਹ ਕਰ ਲਿਆ, ਇਹਨੇ ਫਲਾਨ ਕਰ ਲਿਆ। ਘੱਟ ਕੋਈ ਵੀ ਨਹੀਂ ਕਰਦਾ, ਨਾ ਪਹਿਲੀਆਂ ਸਰਕਾਰਾਂ ਨੇ ਕੀਤੀ, ਨਾ ਹੁਣ ਵਾਲੀ ਨੇ ਕਰਨ ਦੀ। ਇਸ ਕਰਕੇ ਅਸੀਂ ਨਾ ਸਾਰਿਆਂ ਨੂੰ ਜੋ ਵੀ ਇਹਨੇ ਜਿਹੜੀ ਜਿਹੜੀ ਪਾਰਟੀ ਨੇ ਜੋ ਜੋ ਕਸੂਰਵਾਰ, ਜਿਹੜਾ ਕਸੂਰ ਇਹਨਾਂ ਨੇ ਕੀਤਾ, ਜੋ ਵੀ ਇਹਨਾਂ ਨੇ ਗੁਨਾਹ ਕੀਤੇ ਆ, ਅਸੀਂ ਇਸ ਬਦਲੇ ਇਕੱਠੇ ਹੋਏ ਸਾਂ ਵੀ ਇਹਨਾਂ ਨੇ ਹੁਣ ਪਿੰਡਾਂ 'ਚ ਨਿਕਲਣਾ, ਇਹਨਾਂ ਨੂੰ ਆਪਾਂ ਕਣਕ ਪੱਠੇ ਤੋਂ ਵਿਹਲੇ ਹੋ ਚੱਲੇ ਹੈਗੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜੋ ਸਾਡਾ ਹੱਕ ਵਾ, ਇਹਨਾਂ ਨੂੰ ਸਵਾਲ ਕਰਨਾ ਕਰਾਂਗੇ ਵੀ ਕੀ ਤੁਸੀਂ ਕੀਤਾ ਕੀ ਤੇ ਗਾਂਹ ਕੀ ਕਰਨ ਵਾਸਤੇ ਤੁਸੀਂ ਮਤਲਬ ਵੀ ਹੁਣ ਸਾਡੇ ਕੋਲ ਆਏ ਜੇ, ਗਾਂਹ ਕੀ ਕਰਨ ਵਾਸਤੇ ਆਏ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸੋ, ਜਿੱਦਾਂ ਕਿ ਇਸ ਟਾਈਮ ਬੀਜੇਪੀ, ਲੋਕਾਂ ਦਾ ਵੀ ਕਹਿਣਾ ਤੁਹਾਡੇ ਕਿਸਾਨ ਯੂਨੀਅਨ ਦਾ ਕਿ ਬੀਜੇਪੀ, ਕਾਂਗਰਸ, ਅਕਾਲੀ ਕੋਈ ਵੀ ਪਾਰਟੀ ਆ, 5 ਸਾਲ ਤਾਂ ਦਿਖਦੀ ਨਹੀਂ, ਜਿਹੜੇ ਸਿਰਫ 15-20 ਦਿਨ ਇਲੈਕਸ਼ਨਾਂ ਨੂੰ ਰਹਿੰਦੇ ਤਦ ਆਉਂਦੇ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸੇ ਕਰਕੇ ਹੀ ਇਹਨਾਂ ਨੂੰ ਸਵਾਲ ਕਰਨੇ ਆ। ਸਵਾਲ ਵੀ ਇਹੋ ਹੀ ਬਣਦੇ ਹੈਗੇ ਆ ਵੀ ਸਾਡਾ ਤੁਸੀਂ ਕੀਤਾ ਕੀ? ਜਿਹੜੀ ਮੌਜੂਦਾ ਸਰਕਾਰ, ਇਹਨੂੰ ਪੁੱਛਾਂਗੇ ਵੀ ਤੁਸੀਂ ਬੜੇ ਜ਼ੋਰ ਸ਼ੋਰ ਨਾਲ ਆਏ ਸੀ ਤੇ ਬੜੇ ਵਾਅਦੇ ਕਰਕੇ ਆਏ ਸੀ, ਬਹੁਤ ਜ਼ਿਆਦਾ ਝੂਠ ਮਾਰ ਕੇ ਆਏ ਸੀ। ਤੁਸੀਂ ਸਕੂਲਾਂ ਨੂੰ ਸੁਧਾਰਨ ਦਾ ਕੀਤਾ ਸੀ, ਤੁਸੀਂ ਹਸਪਤਾਲਾਂ ਨੂੰ ਸੁਧਾਰਨ ਦਾ ਕੀਤਾ ਸੀ, ਪਰ ਕੰਮ ਤੇ ਸਾਨੂੰ ਗਰਾਊਂਡ ਲੈਵਲ ਤੇ ਕਿਤੇ ਵੀ ਕੁਛ ਨਹੀਂ ਦਿਖਦਾ ਹੈਗਾ। ਤੁਸੀਂ ਰੇਤਾ ਬੰਦ ਕਰਨ ਦਾ, ਤੁਸੀਂ ਨਸ਼ਾ ਬੰਦ ਕਰਨ ਦਾ, ਮੈਂ ਕਿੰਨੀਆਂ ਕੁ ਗਿਣਾਵਾਂ ਤੁਹਾਨੂੰ ਚੀਜ਼ਾਂ ਜਿਹੜੀਆਂ ਇਹਨਾਂ ਨੇ ਮਤਲਬ ਵੀ ਜਿਹੜੀਆਂ ਬੰਦ ਕਰਨ ਵਾਲੀਆਂ ਨੂੰ ਬੰਦ ਕਰਨਾ, ਜਿਹੜੀਆਂ ਲਿਆਉਣ ਵਾਲੀਆਂ ਉਹਨਾਂ ਨੂੰ ਲਿਆਉਣ ਦਾ ਇਹਨਾਂ ਨੇ ਵਾਅਦਾ ਕੀਤਾ ਹੈ। ਲੋਕਾਂ ਨੇ 92 MLA ਇਹਨਾਂ ਦੇ ਜਿਤਾ ਤੇ। ਮੇਰਾ ਖਿਆਲ ਸ਼ਾਇਦ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਵੇਗਾ ਜਾਂ ਕਿਤੇ ਕਿਤੇ ਪਹਿਲਾਂ ਕਿਤੇ ਸ਼ਹਿਰ ਹੀ ਜਾਂ ਕਿਤੇ ਹੋਇਆ ਹੋਵੇ ਇੱਕ ਅੱਧੀ ਵਾਰ, ਨਹੀਂ ਤੇ ਇਹ ਕਦੀ ਕੰਮ ਨਹੀਂ ਹੋਇਆ। ਪਰ ਇਹਨਾਂ ਨੇ ਆਣ ਕੇ ਕੁਛ ਵੀ ਨਹੀਂ ਕੀਤਾ, ਇਹਨਾਂ ਨੂੰ ਸਵਾਲ ਕਰਾਂਗੇ। BJP ਕਿਸਾਨੀ ਦੀ ਦੁਸ਼ਮਣ ਸਰਕਾਰ ਅਸੀਂ ਕਹਿ ਸਕਦੇ ਹਾਂ। ਕਿਉਂ ਕਹਿ ਸਕਦੇ ਹਾਂ? ਇਹਨਾਂ ਦੇ ਟਾਈਮ ਦੇ ਵਿੱਚ ਦਿੱਲੀ ਅੰਦੋਲਨ ਹੋਇਆ ਸੀ ਔਰ ਇਹਨਾਂ ਨੇ ਸਾਨੂੰ ਜੋ ਮੰਗਾਂ ਮੰਨੀਆਂ ਸੀ, ਉਹ ਤੋਂ ਇਹ ਮੁੱਕਰ ਗਏ। ਮੁੱਕਰ ਕੇ ਜਿਹੜੇ ਮੁੱਕਰ ਗਏ, ਉਹ ਮੁੱਕਰਨ ਦਾ ਕਰਕੇ ਇਹਨਾਂ ਨੂੰ ਮੈਂ ਕਿਸਾਨੀ ਦੀ ਦੁਸ਼ਮਣ ਜਮਾਤ ਕਹਿਣਾ ਹੈਗਾ। ਕਿਉਂ? ਜਿਹੜਾ ਕਰਕੇ ਮੁੱਕਰਨਾ, ਸਭ ਤੋਂ ਵੱਡੀ ਮਾੜੀ ਇਹ ਗੱਲ ਕਿ ਇਹਨੂੰ ਭਰੋਸੇ 'ਚ ਲੈ ਕੇ ਧੋਖਾ ਦੇਣਾ, ਸਭ ਤੋਂ ਵੱਡੀ ਮਾੜੀ ਗੱਲ ਇਹ ਆ ਜੀ।
ਤੇ ਇੱਕ ਗੱਲ ਹੋਰ ਦੱਸੋ, ਹੁਣ ਜਿੱਦਾਂ ਕਿ BJP ਦੇ ਲੋਕੀ ਪਿੰਡਾਂ ਵਿੱਚ ਆ ਰਹੇ, ਕੁਝ ਕਿਸਾਨ ਤਾਂ ਉਹਨਾਂ ਦਾ ਸਮਰਥਨ ਕਰਦੇ ਆ, ਸਪੋਰਟ ਕਰ ਰਹੇ ਆ, ਕੁਝ ਉਹਨਾਂ ਨੂੰ ਮਤਲਬ ਪਰ ਸਪੋਰਟ ਨਹੀਂ ਕਰ ਰਹੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਜਿਹੜੇ ਸਪੋਰਟ ਕਰ ਰਹੇ ਉਹ ਕਿਸਾਨ ਹੈ ਕਿ ਕੋਈ ਹੋਰ ਹੈ?
ਵੇਖੋ ਜੀ, ਇਹ ਸਮਾਜ ਆ, ਸਮਾਜ ਸਾਰਾ ਇੱਕ ਪਾਸੇ ਹੋ ਨਹੀਂ ਸਕਦਾ, ਠੀਕ ਆ। ਕੁਛ ਬੰਦੇ ਜਾਂ ਉਹਨਾਂ ਦੀਆਂ ਕੋਈ ਮਜਬੂਰੀਆਂ ਜਾਂ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈਗਾ ਵੀ ਸਾਡੀ ਖੇਤੀਬਾੜੀ ਦੇ ਧੰਦੇ ਨਾਲ, ਸਾਡੀ ਆਰਥਿਕਤਾ ਦੇ ਨਾਲ ਇਹ ਕੀ ਖਿਲਵਾੜ ਕਰਨ ਡਏ ਆ, ਠੀਕ ਆ ਨਾ। ਉਹ ਇਸ ਕਰਕੇ ਕੋਈ ਨਾ ਕੋਈ ਕਿਸੇ ਤਰੀਕੇ ਦੇ ਨਾਲ ਗੁੰਮਰਾਹ ਹੋ ਜਾਂਦੇ ਆ। ਜਿਹੜੇ ਕੁਛ ਪਿੰਡਾਂ 'ਚ ਵੈਸੇ ਮੇਰਾ ਖਿਆਲ ਬਹੁਤ ਘੱਟ ਗਿਣਤੀ ਆ ਇਹਨਾਂ ਨੂੰ ਸੱਦਣ ਵਾਲਿਆਂ ਦੀ, ਸ਼ਹਿਰਾਂ 'ਚ ਹੋ ਸਕਦੀ ਹੈਗੀ, ਕੋਈ ਸ਼ਹਿਰਾਂ ਦਾ ਖੇਤੀਬਾੜੀ ਨਾਲ ਧੰਦੇ ਨਾਲ ਸੰਬੰਧ ਨਹੀਂ ਨਾ ਹੈਗਾ, ਸ਼ਹਿਰਾਂ 'ਚ ਹੋ ਸਕਦਾ ਹੈਗਾ। ਪਰ ਇੱਥੇ ਜਿਹਨੇ ਫੇਰ ਵੀ ਜੇ ਉਹ ਕੋਈ ਆਵੇਗਾ ਤੇ ਜ਼ਰੂਰ ਉਹ 'ਤੇ ਸਵਾਲ ਕਰਾਂਗੇ, ਉਹਨੂੰ ਪੁੱਛਾਂਗੇ ਵੀ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਿਉਂ ਨਹੀਂ ਕਰਦੇ ਹੈਗੇ। 750 ਕਿਸਾਨ ਦੀ ਮੌਤ ਹੋ ਗਈ ਪਹਿਲੇ ਅੰਦੋਲਨ 'ਚ, ਦੂਜੇ 'ਚ ਜੋ ਇਹਨਾਂ ਨੇ ਰਸਤੇ ਦੇ ਵਿੱਚ ਕਿੱਲ ਜਾਂ ਦੀਵਾਰਾਂ, ਕੀ ਅਸੀਂ ਹਿੰਦੁਸਤਾਨ ਦਾ ਸਾਨੂੰ ਹਿੱਸਾ ਨਹੀਂ ਮੰਨਦੇ? ਸਾਨੂੰ ਹਿੰਦੁਸਤਾਨ ਦਾ ਹਿੱਸਾ ਨਹੀਂ ਮੰਨਦੇ? ਜੇ ਨਹੀਂ ਮੰਨਦੇ ਤੇ ਫੇਰ ਇਹ ਵੱਖਵਾਦੀ ਅਸੀਂ ਹੋਏ ਤੇ ਇਹ ਹੋਏ। ਸੋ ਇਸ ਕਰਕੇ ਜਿਹੜਾ ਹੈਗਾ ਇਹ ਸਾਡੇ ਤੇ ਝੂਠੇ ਇਲਜ਼ਾਮਬਾਜ਼ੀਆਂ ਲਾਉਂਦੇ ਹੈਗੇ ਆ, ਸਾਡੀ ਆਰਥਿਕਤਾ ਨੂੰ ਢਾਹ ਲਾਉਂਦੇ ਆ। ਉਹਦਾ ਕਰਕੇ ਜੋ ਸਾਡੇ ਦਿਮਾਗ 'ਚ ਵਾ ਸਾਰੇ ਕਿਸਾਨਾਂ ਦੇ, ਸਾਰੇ ਜਥੇਬੰਦੀਆਂ ਦੇ, ਜਿਹੜੇ ਜਥੇਬੰਦੀਆਂ ਨਾਲ ਜੁੜੇ ਉਹਨਾਂ ਦੇ ਵੀ ਤੇ ਦੂਜਿਆਂ ਦੇ ਵੀ, ਉਹ ਅਸੀਂ ਇਹਨਾਂ ਕੋਲ ਸਵਾਲ ਪੁੱਛਾਂਗੇ ਜ਼ਰੂਰ।
ਤੇ ਇਹ ਇਕੱਲਾ ਤੁਸੀਂ BJP ਦਾ ਘਿਰਾਵ ਕਰੋਗੇ ਕਿ ਕਾਂਗਰਸ, ਆਪ, ਸਾਰੇ ਸਰਕਾਰਾਂ ਦਾ?
ਨਹੀਂ, BJP ਦਾ ਤੇ ਮਤਲਬ ਵੀ ਉਹਨਾਂ ਦਾ ਤੇ ਘਿਰਾਓ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਬਾਕੀ ਸਵਾਲ ਜਿਹੜੇ ਹੈਗੇ ਆ ਉਹ ਕੋਈ ਵੀ ਪਾਰਟੀ ਹੋਵੇ ਜ਼ਰੂਰ ਉਹਨੂੰ ਪੁੱਛਾਂਗੇ।
ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ ਖਡੂਰ ਸਾਹਿਬ ਸੀਟ ਤੋਂ, ਖਡੂਰ ਸਾਹਿਬ ਸੀਟ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਖੜਾ ਹੈ, ਇਹਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਵੇਖੋ ਜੀ, ਇਹ ਕਾਨੂੰਨੀ ਅਧਿਕਾਰ ਆ, ਕੋਈ ਵੀ ਆਦਮੀ ਖੜਾ ਹੋ ਸਕਦਾ, ਹਰ ਇੱਕ ਨੂੰ ਅਧਿਕਾਰ ਆ, ਉਹ ਖੜਾ ਹੋ ਸਕਦਾ। ਉਹ ਖੜਾ ਹੋ ਕੇ ਉਸ ਤੋਂ ਅੱਗੇ ਜਿਹੜਾ ਉਹਨੂੰ ਮੌਕਾ ਮਿਲਦਾ, ਉਹਨਾਂ 5 ਸਾਲਾਂ ਦੇ ਵਿੱਚ ਉਹ ਸਮਾਜ ਦਾ ਕੀ ਸੋਚਦਾ, ਉਹ ਧਰਮ ਦਾ ਕੀ ਸੋਚਦਾ, ਉਹ ਸਾਡਾ ਜਿਹੜਾ ਕਿੱਤਾ ਖੇਤੀਬਾੜੀ ਉਹਦਾ ਕੀ ਸੋਚਦਾ, ਫੇਰ ਉਹ 'ਤੇ ਸਵਾਲ ਬਣਦੇ ਜਿਹੜੇ ਹੋਣਗੇ, ਫੇਰ ਉੱਤੇ ਵੀ ਕਰਾਂਗੇ।
ਨਹੀਂ, ਜਿੱਦਾਂ ਕਿ ਪ੍ਰਚਾਰ ਹੋ ਰਿਹਾ ਕਿ ਜਿਹੜੇ ਦੋ ਜਾਂ ਅੰਮ੍ਰਿਤਪਾਲ ਜੀ ਹੈ, ਉਹ ਪੰਥ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਕਿ ਪੰਥ ਖਤਰੇ 'ਚ ਆ। ਇਹ ਤੁਹਾਨੂੰ ਕੀ ਲੱਗਦਾ, ਸਿਆਸਤ ਹੈ ਕਿ ਕੁਛ ਹੈ ਇਹੋ ਜਿਹਾ?
ਵੇਖੋ ਜੀ, ਮੈਂ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਕਿਹਾ ਵੀ ਉਹ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਆ, ਉਹ ਆਪ ਇੱਕ ਅੰਮ੍ਰਿਤਧਾਰੀ ਸਿੰਘ ਆ, ਠੀਕ ਆ ਨਾ? ਤੇ ਜਦੋਂ ਆਪ ਅੰਮ੍ਰਿਤਧਾਰੀ ਸਿੰਘ ਆ, ਉਹ ਇੱਕ ਪੰਥ ਆ, ਠੀਕ ਆ ਨਾ? ਤੇ ਜਦੋਂ ਉਹ ਆਪਣੇ ਫਿਰ ਉਹ ਆਪਣੇ ਧਰਮ ਦੇ ਹਿਸਾਬ ਨਾਲ ਉਹ ਮੰਗਣ ਦਾ ਉਹਨੂੰ ਅਧਿਕਾਰ ਆ। ਅਜੇ ਤੇ ਉਹ ਇਹੀ ਕਹਿਣ ਡਿਆ ਨਾ ਵੀ ਪੰਥ, ਮੈਂ ਪੰਥਕ ਆ, ਠੀਕ ਆ, ਮੈਂ ਪੰਥਕ ਸੋਚ ਦਾ ਮਾਲਕ ਆ, ਮੈਂ ਸਿੱਖ ਧਰਮ ਦੀ ਸੋਚ ਦਾ ਮਾਲਕ ਆ। ਜੇ ਤੇ ਸਿੱਖ ਧਰਮ ਦੀ ਸੋਚ ਦੇ ਵਿੱਚ ਰਹਿ ਕੇ ਉਹ ਵਧੀਆ ਕੰਮ ਕਰਨਗੇ, ਐਮਪੀ ਬਣ ਜਾਂਦੇ ਆ ਤੇ ਵਧੀਆ ਕੰਮ ਕਰਨਗੇ ਤੇ ਠੀਕ ਆ, ਨਹੀਂ ਤੇ ਲੋਕ ਜਿੱਦਾਂ ਦੂਜਿਆਂ ਤੇ ਸਵਾਲ ਕਰਦੇ ਉਹਨਾਂ ਤੇ ਵੀ ਕਰਨਗੇ।
ਤੇ ਪ੍ਰਧਾਨ ਜੀ, ਇਹ ਤਾਂ ਹੋ ਗਈ ਆਪਣੀ ਇਲੈਕਸ਼ਨ ਦੀ ਗੱਲ, ਤੇ ਹੁਣ ਆਪਾਂ ਦੂਸਰੀ ਗੱਲ ਤੇ ਆਈਏ ਕਿ ਆਪਣੇ ਸੁਲਤਾਨਪੁਰ ਵਿੱਚ 2019 ਵਿੱਚ 550 ਸਾਲਾਂ ਦੇ ਤੇ ਗੌਰਮੈਂਟ ਨੇ ਆਪਾਂ ਨੂੰ ਇੱਕ ਮੈਡੀਕਲ ਕਾਲਜ ਦਿੱਤਾ ਸੀਗਾ, ਜਿਹਦੇ ਬਾਰੇ ਕੁਝ ਨਹੀਂ ਪਤਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸਵਾਲ ਕੀਤਾ ਪ੍ਰਭਾਕਰ ਜੀ। ਸਾਨੂੰ ਬਾਬਾ ਜੀ ਦੇ ਜਨਮ ਦਿਨ ਦਿਹਾੜੇ ਤੇ 550 ਸਾਲਾਂ ਦੇ ਇੱਕ ਮੈਡੀਕਲ ਕਾਲਜ ਮਿਲਿਆ ਸੀ। ਉਦੋਂ ਕਾਂਗਰਸ ਦੀ ਸਰਕਾਰ ਸੀ। 2 ਕੁ ਸਾਲ, ਮੇਰਾ ਖਿਆਲ 2-2.5 ਸਾਲ ਕਾਂਗਰਸ ਸਰਕਾਰ ਨੇ ਰਾਜ ਕੀਤਾ ਤੇ 2 ਕੁ ਸਾਲ, 2.25 ਸਾਲ ਇਹਨਾਂ ਨੂੰ ਹੋ ਗਏ ਆ। ਪਰ ਅਜੇ ਇੱਥੋਂ ਦੇ ਲੋਕਾਂ ਨੂੰ ਇਹੋ ਹੀ ਨਹੀਂ ਦੱਸਿਆ ਗਿਆ, ਉਹਦੀ ਨੀਂਹ ਪੱਥਰ ਹੀ ਨਹੀਂ ਧਰਿਆ ਗਿਆ, ਉਹਦਾ ਕੀ ਬਣਿਆ ਕੀ ਨਹੀਂ ਬਣਿਆ। ਆਹ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਸੁਲਤਾਨਪੁਰ, ਕਪੂਰਥਲਾ ਜਾਂ ਜਿੰਨੇ ਵੀ ਸਾਡੇ ਨੇੜੇ ਤੇੜੇ ਦੇ ਹੈਗੇ ਆ, ਮੈਂ ਸਾਰਿਆਂ ਬੰਦਿਆਂ ਨੂੰ, ਸਾਰਿਆਂ ਕਿਸਾਨਾਂ ਨੂੰ ਨਹੀਂ, ਸਾਰੇ ਜਿੰਨੇ ਵੀ ਸਮਾਜ ਦੇ ਵਿੱਚ ਆ, ਚਾਹੇ ਉਹ ਕਿਸੇ ਧਰਮ ਨਾਲ ਜੁੜਿਆ, ਚਾਹੇ ਉਹ ਮਤਲਬ ਵੀ ਕਿਸੇ ਦੂਜੇ ਨਾਲ ਜੁੜਿਆ ਹੈਗਾ ਵਾ, ਆਪਣੇ ਧੰਦੇ ਨਾਲ ਕਿਸੇ ਨਾਲ ਵੀ ਜੁੜਿਆ ਹੈਗਾ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈਗੀ ਆ ਵੀ ਕਮ ਸੇ ਕਮ ਇਹਨਾਂ ਨੂੰ ਪੁੱਛੋ ਸਾਡਾ ਮੈਡੀਕਲ ਕਾਲਜ ਕਿੱਥੇ ਗਿਆ। ਅੱਗੇ ਇੱਕ ਵਾਰ ਮੇਰਾ ਖਿਆਲ ਸ਼ਾਇਦ ਉਦੋਂ ਅਕਾਲੀਆਂ ਦੀ ਸਰਕਾਰ ਸੀ, ਉਦੋਂ ਸਾਨੂੰ ਇੱਕ ਏਮਜ ਮਿਲਿਆ ਸੀਗਾ ਤੇ ਉਹਦਾ ਬਹੁਤ ਅਫਵਾਹ ਉੱਡੀ ਸੀ ਵੀ ਇਹ ਗਡਾਣੇ ਦੇ ਨੇੜੇ ਤੇੜੇ ਮੇਨ ਰੋਡ ਤੇ ਬਣੇਗਾ। ਉਹਨੂੰ ਬਾਅਦ ਵਿੱਚ ਪਾਵਰਸ਼ਾਲੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਬਦਲਾ ਕੇ ਤੇ ਬਠਿੰਡੇ ਲੈ ਗਈ। ਕੀ ਗੱਲ ਆ? ਉਦੋਂ ਇਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਵੀ ਇੱਥੇ ਜਿਹੜਾ ਬਣੇਗਾ ਗਡਾਣੇ ਦੇ ਲਾਗੇ ਛਾਗੇ, ਕਪੂਰਥਲੇ ਦੇ ਵਿੱਚ ਪੈਂਦਾ ਹੈਗਾ, ਸੁਭਾਨਪੁਰ ਦੇ ਲਾਗੇ, ਇੱਥੋਂ ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਬਟਾਲਾ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਇਹ ਬਹੁਤ ਸਾਰੇ ਜ਼ਿਲ੍ਹਿਆਂ ਨੂੰ ਜਿਹੜਾ ਹੈਗਾ ਫਾਇਦਾ ਹੋਵੇਗਾ ਏਮਜ ਦਾ, ਲੋਕੀ ਮਤਲਬ ਵੀ ਆਪਣਾ ਇਲਾਜ ਕਰਵਾ ਸਕਣਗੇ। ਤੇ ਸਾਡੇ ਪੱਲੇ ਨਿਰਾਸ਼ਾ ਹੀ ਪਈ। ਮੈਨੂੰ ਇੰਜ ਜਾਪਦਾ ਵੀ ਹੁਣ ਵੀ ਜਿਹੜਾ ਸਾਨੂੰ ਮੈਡੀਕਲ ਕਾਲਜ ਮਿਲਿਆ ਵਾ, ਇਹਨੂੰ ਕੋਈ ਪਾਵਰਸ਼ਾਲੀ ਮੰਤਰੀ ਪਊਗਾ, ਉਹ ਚੁੱਕ ਕੇ ਹੋਰ ਕਿਸੇ ਏਰੀਏ 'ਚ ਲੈ ਜਾਊਗਾ। ਅਸੀਂ ਜਿਹੜੇ ਕਪੂਰਥਲੇ ਵਾਲੇ ਆ, ਇਸ ਤਰ੍ਹਾਂ ਹੀ ਵੇਂਹਦੇ ਦੇ ਵੇਂਹਦੇ ਹੀ ਰਹਿ ਜਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਮੈਂ ਕਿਸਾਨ ਅੰਦੋਲਨ ਬਾਰੇ ਵੀ ਪੁੱਛਣਾ ਚਾਹੁੰਦਾ ਕਿ ਕੁਝ ਲੋਕੀ ਇਹੋ ਜਿਹੇ ਦੇਖੇ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਕਿਸਾਨ ਅੰਦੋਲਨ ਬਾਰੇ, ਲੇਕਿਨ ਉਹ I card ਬਣਾਈ ਫਿਰਦੇ ਆ, ਆਪਣੀ ਗੱਡੀਆਂ ਉੱਤੇ ਕਿਸਾਨਾਂ ਦੇ ਪੋਸਟਰ ਲਗਾਈ ਫਿਰਦੇ ਆ, ਠੀਕ ਹੈ। ਜੇ ਉਹਨਾਂ ਨੂੰ ਪੁੱਛੀਏ ਕਿਸਾਨਾਂ ਬਾਰੇ ਤਾਂ ਉਹ ਚੁੱਪ ਰਹਿੰਦੇ ਕਿ ਉਹਨਾਂ ਨੂੰ ਕੁਝ ਪਤਾ ਨਹੀਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦੇ ਕਾਰਡ ਕੌਣ ਇਸ਼ੂ ਕਰ ਰਹੇ ਨੇ?
ਵੇਖੋ ਜੀ, ਜਿਹੜੀ ਤੁਸੀਂ ਇਹ ਗੱਲ ਕੀਤੀ ਆ ਵੀ ਉਹ ਗੱਡੀਆਂ ਦੇ ਲਾਈ ਫਿਰਦੇ ਜਾਂ ਉਸ ਤਰ੍ਹਾਂ, ਇਹਦੇ ਵਿੱਚ ਕਹਾਣੀ ਇਹ ਹੈਗੀ ਆ ਵੀ ਬੰਦਾ ਜਿਹੜਾ ਹੈਗਾ ਵਾ, ਜਦੋਂ ਉਹ ਅੰਦੋਲਨ ਦੇ ਵਿੱਚ ਜਾਂਦਾ, ਉਹ ਅੰਦੋਲਨ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਜੋ ਜਿੰਨੇ ਵੀ ਕਾਨੂੰਨ ਸਰਕਾਰ ਨੇ ਸਾਡੇ ਕਿਸਾਨਾਂ ਵਿਰੁੱਧ ਬਣਾਏ ਆ, ਸਾਰਿਆਂ ਦਾ ਗਿਆਨ ਸਾਰਿਆਂ ਨੂੰ ਹੋਵੇ। ਕਈ ਬੰਦੇ ਵਿਚਾਰੇ, ਸਾਡਾ ਕਿਸਾਨ ਜਿਹੜਾ ਹੈਗਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਿਰਤ ਕਰਨ ਵਾਲਾ, ਸਵੇਰ ਤੋਂ ਲੈ ਕੇ ਮਤਲਬ ਵੀ ਜਦੋਂ ਉਹਦੇ ਦਿਮਾਗ 'ਚ ਇਹ ਗੱਲ ਪਾਈ ਜਾਂਦੀ ਵੀ ਆਪਣਾ ਨਾਲ ਧੋਖਾ ਹੋਣ ਲੱਗਾ, ਆਪਣੇ ਉਹ ਧੰਦੇ ਦੇ ਕਰਕੇ ਮਤਲਬ ਵੀ ਉਹ ਤਿਆਰ ਬਰ ਤਿਆਰ ਆ, ਉਹ ਆਪਣੇ ਜਿੱਥੇ ਵੀ ਉਹ ਅੰਦੋਲਨ ਹੈਗਾ ਉੱਥੇ ਚੱਲ ਜਾਂਦਾ। ਉਹਦੀ ਤੁਸੀਂ ਭਾਵਨਾ ਦੇਖੋ ਵੀ ਆਪਣੇ ਧੰਦੇ ਪ੍ਰਤੀ ਉਹ ਜਿਹੜਾ ਹੈਗਾ ਵਾ ਉਹ ਮਤਲਬ ਵੀ ਪੂਰਾ ਹੈਗਾ ਵਾ। ਲੇਕਿਨ ਜੇ ਕਿਸੇ ਪਾਸੇ ਕਿਤੇ ਕੋਈ ਗਿਆਨ ਦੀ ਘਾਟ ਆ, ਉਹਨੂੰ ਕਿਸੇ ਕਾਨੂੰਨ ਦੀ ਨਹੀਂ ਉਹਦੇ ਸਮਝ ਦੇ ਵਿੱਚ, ਏਡਾ ਵੱਡਾ ਇਸ਼ੂ ਨਹੀਂ ਬਣਾਉਣਾ ਚਾਹੀਦਾ ਜੀ।
ਤੇ ਸੈਕਿੰਡ ਪੁਆਇੰਟ ਇੱਕ ਆ ਕਿ ਹੁਣ ਜਿੱਦਾਂ ਕਿ ਆਪਣਾ ਪਹਿਲਾਂ ਕਿਸਾਨ ਅੰਦੋਲਨ ਦਿੱਲੀ ਵਿੱਚ ਚੱਲਿਆ, ਜਿਸ 'ਚ 750 ਸ਼ਹੀਦ ਹੋਏ ਆਪਣੇ ਕਿਸਾਨ, ਠੀਕ ਹੈ ਜੀ। ਉਸ ਟਾਈਮ ਮੋਦੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਵਾਪਸ ਲੈਣ ਦਾ ਕੰਮ, ਉਹ ਲਿੱਤਾ ਕਿ ਨਹੀਂ ਲਿੱਤਾ?
ਕਾਨੂੰਨ ਵਾਪਸ ਲਏ ਗਏ, ਪਰ ਉਹਨਾਂ ਨੂੰ ਚੋਰ ਮੋਰੀਆਂ ਰਾਹੀਂ, ਜਿੱਦਾਂ ਹੁਣ ਭਗਵੰਤ ਮਾਨ ਨੇ 26 ਮੰਡੀਆਂ 9 ਸੈਲੋਆਂ ਨੂੰ ਅਲਾਟ ਕੀਤੀਆਂ ਸੀ, ਉਹ ਕਿਸਾਨਾਂ ਨੇ ਜ਼ੋਰ ਪਾ ਕੇ ਰੱਦ ਕਰਵਾ ਦਿੱਤੀਆਂ। ਲੇਕਿਨ ਇਹਨਾਂ ਦੀ ਨੀਤ ਦੇ ਵਿੱਚ ਇਹਨਾਂ ਦੇ ਫਰਕ ਹੈਗਾ। ਇਹ ਅਜੇ ਵੀ ਹਰ ਵੇਲੇ ਚਾਹੁੰਦੇ ਰਹਿੰਦੇ ਵੀ ਕਿਸ ਤਰ੍ਹਾਂ ਕੋਈ ਜਿਹੜਾ ਕਿਸਾਨ ਆ ਮਾੜਾ ਜਿਹਾ ਸੁਸਤ ਹੋਵੇ ਤੇ ਇਹਨੂੰ ਦਾਅ ਲਾਈਏ। ਇਹ ਸਾਡੀਆਂ ਜ਼ਮੀਨਾਂ ਵੀ ਹੜੱਪਣਗੇ, ਇਹ ਸਾਡੇ ਮਤਲਬ ਵੀ ਮੰਡੀਆਂ ਵੀ ਬਰਬਾਦ ਕਰਨਗੇ। ਮੰਡੀ ਬੋਰਡ ਦਾ ਜਿਹੜਾ ਢਾਂਚਾ ਇੱਕ ਵਾਰ ਬਰਬਾਦ ਹੋ ਗਿਆ, ਮੈਂ ਆਪਣੇ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜੇ ਮੰਡੀ ਬੋਰਡ ਦਾ ਇੱਕ ਵਾਰ ਢਾਂਚਾ ਖਤਮ ਹੋ ਗਿਆ, ਏਡਾ ਵੱਡਾ ਮੁੜ ਕੇ ਢਾਂਚਾ ਖੜ੍ਹਾ ਨਹੀਂ ਜੇ ਹੋਣਾ ਪੰਜਾਬ ਦੇ ਕੋਲੋਂ। ਕੋਈ ਵੀ ਸੈਲੋ ਨੂੰ ਸਿੱਧੀ ਜਾ ਕੇ ਕਣਕ ਜਾਂ ਕੋਈ ਫਸਲ ਨਾ ਵੇਚੇ, ਮੰਡੀ ਬੋਰਡ ਦੇ ਰਾਹੀਂ ਵੇਚੇ। ਜੇ ਇੱਕ ਵਾਰ ਮੰਡੀ ਬੋਰਡ ਆਪਾਂ ਤਬਾਹ ਕਰ ਲਿਆ ਤਾਂ ਸਮਝ ਲਓ ਆਪਾਂ ਕਿਸਾਨੀ ਤਬਾਹ ਕਰ ਲਈ। ਇਹ ਮੇਰੀ ਪੁਰਜ਼ੋਰ ਸਾਡੇ ਜਿੰਨੇ ਵੀ ਕਿਸਾਨ ਵੀਰ ਭਰਾ ਹੈਗੇ ਆ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈਗੀ ਆ ਜੀ।
ਤੇ ਸੈਕਿੰਡ ਪੁਆਇੰਟ, ਹੁਣ ਜਿੱਦਾਂ ਕਿ ਆਪਾਂ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਕੀਤਾ, ਸ਼ੰਭੂ ਬਾਰਡਰ ਤੇ ਬ੍ਰਿਗੇਡ ਵਗੈਰਾ ਲਗਾਤੇ ਜਿੱਦਾਂ, ਤੇ ਇਸ ਟਾਈਮ ਤੁਹਾਨੂੰ ਲੱਗਦਾ ਕਿ ਆਪਣਾ ਜੋ ਭਗਵੰਤ ਮਾਨ ਆ, ਉਹਨੇ ਕੁਝ ਆਪਣੀ ਸਪੋਰਟ ਕੀਤੀ ਆ?
ਨਹੀਂ, ਸਪੋਰਟ ਨਹੀਂ ਕੀਤੀ, ਇਹਨੇ ਗਦਾਰੀ ਕੀਤੀ ਆ। ਜੇ ਸਾਡਾ ਇੱਕ ਸ਼ੁਭਕਰਨ 21 ਸਾਲ ਦਾ, ਉਹਦੀ ਉੱਥੇ ਮੌਤ ਹੋ ਗਈ ਸੀ, ਉਹਦਾ ਉੱਤੇ ਜਿਹੜੇ ਬੰਦਿਆਂ ਨੇ ਗੋਲੀ, ਸਰਕਾਰਾਂ ਕੀ ਨਹੀਂ ਕਰ ਸਕਦੀਆਂ।
ਇਹ ਸਭ ਕੁਝ ਕਰ ਸਕਦੀਆਂ। ਸਾਡੇ ਹਿੰਦੁਸਤਾਨ ਦੇ ਵਿੱਚ ਹੀ ਬੰਦੇ ਆ ਨਾ ਜਿਨ੍ਹਾਂ ਨੇ ਗੋਲੀ ਮਾਰੀ ਆ, ਸਾਡੇ ਪੁਲਿਸ ਮੁਲਾਜ਼ਮ ਹੀ ਆ ਨਾ ਜਿਨ੍ਹਾਂ ਨੇ ਗੋਲੀ ਮਾਰੀ ਆ। ਕਿਉਂ ਨਹੀਂ ਜੇ ਉਸ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਜਿਹੜੀ ਗਲਤੀ ਕੀਤੀ, ਉਹਦੀ ਸਜ਼ਾ ਉਹਨੂੰ ਕਿਉਂ ਨਹੀਂ ਮਿਲਦੀ ਹੈਗੀ? ਇਸ ਕਰਕੇ ਮੈਂ ਤੇ ਇਹਨੂੰ, ਅਸੀਂ ਤੇ ਕਿਸਾਨਾਂ ਦਾ ਗੱਦਾਰ ਹੀ ਕਵਾਂਗੇ, ਮਤਲਬ ਵੀ ਇਹਨੂੰ ਆਪਾਂ ਨੂੰ ਹੋਰ ਕੁਛ ਲਫ਼ਜ਼ ਨਹੀਂ ਮੂੰਹ 'ਚ ਹੈਗਾ, ਕਿਸਾਨਾਂ ਦਾ ਗੱਦਾਰ ਹੀ ਕਵਾਂਗੇ। ਪਹਿਲਾਂ ਇਹਨਾਂ ਨੇ ਆਪ ਚੁਟਕੀਆਂ ਵਜਾਈਆਂ ਵੀ ਸਾਰੀਆਂ ਮਤਲਬ ਵੀ ਜਿੰਨੀਆਂ ਵੀ ਜਿਣਸਾਂ ਸਾਰੀਆਂ ਤੇ MSP ਜਿਹੜੀ ਆ ਮਿੰਟਾਂ 'ਚ ਦਿੱਤੀ ਜਾਵੇਗੀ। ਹੁਣ ਮਿੰਟਾਂ 'ਚ ਦਿੱਤੀ ਜਾਵੇ, ਹੁਣ ਸਾਡੇ ਕਿਸਾਨਾਂ ਨੂੰ ਕਤਲ ਕਰਵਾ ਕੇ, ਇਹ ਸਭ ਨੂੰ ਨਹੀਂ ਗਲਤੀ ਹੋਈ, ਇਹ ਕਤਲ ਹੋਇਆ। ਇਹ ਜਿਹੜਾ ਕਤਲ ਕਰਵਾ ਕੇ ਦੂਸਰੀ ਪਾਰਟੀ ਦੇ ਪਰਚਾ ਵੀ ਨਹੀਂ ਕੀਤਾ, ਤੇ ਆਪਾਂ ਗੱਦਾਰ ਨਾ ਕਵਾਂਗੇ ਤੇ ਕੀ ਕਵਾਂਗੇ?
ਜਿੱਦਾਂ ਕਿ ਪਹਿਲਾਂ ਗਗਨਦੀਪ ਕੌਰ ਕਹਿ ਰਹੀ ਸੀ ਕਿ ਜੋ ਆਪ ਸਰਕਾਰ ਆ ਗਈ, ਮੈਂ 5 ਮਿੰਟ 'ਚ MSP ਦੇ ਸਾਰੇ ਮੰਗਾਂ ਪੂਰੀਆਂ ਕਰਵਾ ਦੂੰਗੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗਗਨਦੀਪ ਦੇ ਵੀ ਕੋਈ ਚੱਕਰ ਵੱਜੀ ਸੀ?
ਇਹ ਵੇਖੋ ਜੀ, ਵੈਸੇ ਤੇ ਸਾਨੂੰ ਜਿੰਨੇ ਵੀ ਹੈਗੇ ਨੇਤਾ, ਜਿਹੜਾ ਜਿਹਨੇ ਨੇਤਾ ਬਣਨਾ ਹੁੰਦਾ, ਬੜਾ ਝੂਠ ਮਾਰਦਾ, ਬੜਾ ਝੂਠ ਮਾਰਦਾ। ਸਿਆਸਤ ਹੈ ਹੀ ਝੂਠ ਦੀ ਹੈਗੀ ਆ। ਪਰ ਜਿਹੜੀ ਉਹ ਹੈਗੀ ਅਨਮੋਲ ਗਗਨ, ਜਿਹੜੀ ਅਨਮੋਲ ਗਗਨ ਸੀ, ਉਹਨੇ ਤੇ ਹੱਦ ਬੰਨਾ ਸਾਰੇ ਟੱਪ ਲਏ। ਉਹਨੇ ਮਤਲਬ ਵੀ ਕੋਈ ਝੂਠ ਮਾਰਨ ਦੀ ਕਸਰ ਹੀ ਨਹੀਂ ਛੱਡੀ ਹੈਗੀ। ਮੇਰਾ ਖਿਆਲ ਆ ਉਹਨੇ ਕਦੇ ਸੋਚਿਆ ਹੀ ਨਹੀਂ ਵੀ ਮੈਂ ਮੁੜ ਕੇ ਦੁਨੀਆ 'ਚ ਵਿਚਰਨਾ ਤੇ ਮੈਂ ਕੀ ਮੂੰਹ ਲੈ ਕੇ ਜਾਊਂਗੀ, ਕੀ ਕਿਸ ਤਰ੍ਹਾਂ ਦੀ ਆਪਾਂ ਉਹਨੂੰ ਕਹਾਣੀ ਦੱਸ ਸਕਦੇ। ਇੱਕ ਇਸਤਰੀ ਆ, ਮੈਂ ਇਸਤਰੀ ਦੇ ਕੋਈ ਉਹਨੂੰ ਗਲਤ ਲਫ਼ਜ਼ ਨਹੀਂ ਬੋਲਣਾ ਚਾਹੀਦਾ, ਪਰ ਬਹੁਤ ਜ਼ਿਆਦਾ ਝੂਠਾ ਤੇ ਮੈਂ ਕਹਿ ਸਕਦਾ ਨਾ, ਇਹ ਤੋਂ ਝੂਠ ਹੋਰ ਕੋਈ ਮਾਰ ਕੀ ਸਕਦਾ ਹੈਗਾ? ਜਨਤਾ ਨੂੰ ਗੁੰਮਰਾਹ ਕਰਨਾ ਬਹੁਤ ਵੱਡਾ ਮਤਲਬ ਵੀ ਝੂਠ।
ਜਿੱਦਾਂ ਕਿ ਹਰਿਆਣਾ ਵੱਲੋਂ ਖੱਟਰ ਸਰਕਾਰ ਵੱਲੋਂ ਜੋ BJP ਦੀ ਆ, ਉਹਦੇ ਵੱਲੋਂ ਆਂਸੂ ਗੈਸ ਦੇ ਗੋਲੇ ਛੱਡੇ, ਗੋਲੀਆਂ ਸਿੱਧੀਆਂ ਚਲਾਈ ਗਈਆਂ। ਤੁਹਾਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਨੂੰ ਵੀ ਕੋਈ ਸਟੈਪ ਲੈਣਾ ਚਾਹੀਦਾ ਕਿ ਉਹ ਮੋਦੀ ਸਰਕਾਰ ਤੋਂ, BJP ਤੋਂ ਡਰਦਾ?
ਡਰਨਾ ਜਦੋਂ ਸਾਡਾ ਜੇ ਪੰਜਾਬ ਦਾ ਪੁੱਤ ਬਣ ਕੇ ਖਲੋਤਾ ਹੀ ਕਹਿੰਦਾ ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਮਤਲਬ ਵੀ ਪੇਂਡੂ ਹਾਂ, ਮੈਂ ਫਲਾਨਾ, ਤੇ ਫਿਰ ਡਰਨ ਵਾਲੀ ਤੇ ਗੱਲ ਹੀ ਕੋਈ ਨਹੀਂ। ਜੇ ਡਰਨ ਵਾਲੀ ਗੱਲ ਤੇ ਕੋਈ ਧੰਦਾ ਬਹੁਤ ਵਧੀਆ ਸੀ, ਰੁਪਈਏ ਰੁਪਈਏ ਸੀ ਇਹਦੇ ਕੋਲ। ਤੇ ਇਹਨੇ ਕਿਉਂ ਦੁਨੀਆ ਨੂੰ ਗੁੰਮਰਾਹ ਕੀਤਾ? ਜਾਂ ਤੇ ਹੁਣ ਸਿੱਧਾ ਹੋ ਕੇ ਮਤਲਬ ਵੀ ਕਿਸਾਨਾਂ ਦੇ ਨਾਲ ਡਟ ਕੇ ਖਲੋਂਦਾ। ਕੌਣ ਆ ਸਾਨੂੰ ਗੋਲੀ ਮਾਰਨ ਵਾਲਾ? ਅਸੀਂ ਆਪਣਾ ਹੱਕ ਮੰਗਣ ਗਏ ਹਾਂ, ਅਸੀਂ ਡਾਕਾ ਮਾਰਨ ਗਏ ਹਾਂ? ਇੱਥੇ ਰੋਜ਼ ਚੋਰੀਆਂ ਹੁੰਦੀਆਂ, ਰੋਜ਼ ਡਾਕੇ ਵੱਜਦੇ ਆ, ਲੋਕਾਂ ਬੀਬੀਆਂ ਦੇ ਪਰਸ ਖੋਹੇ ਜਾਂਦੇ ਆ, ਕੰਨਾਂ 'ਚੋਂ ਵਾਲੀਆਂ ਲਾਹ ਕੇ ਲੈ ਜਾਂਦੀਆਂ। ਇੱਥੋਂ ਤੱਕ ਪੰਜਾਬ ਦੀ ਹਾਲਤ ਮਾੜੀ ਹੋ ਗਈ ਆ ਵੀ ਜਿਹੜੇ AC ਕੋਠਿਆਂ ਦੇ ਉੱਤੇ ਮਤਲਬ ਵੀ ਆਪਾਂ ਉਹ ਕੀ ਉਹਨਾਂ ਨੂੰ ਪੱਖਾ ਪੁੱਖਾ ਜੋ ਵੀ ਉਹਨਾਂ ਦਾ ਹੁੰਦਾ ਉਹ ਰੱਖ ਦਿੰਦੇ ਹੈਗੇ ਆ, ਉਹ ਪਤਾ ਹੀ ਉਦੋਂ ਲੱਗਦਾ ਹੈਗਾ। ਮੈਂ ਅਜੇ ਜ਼ਿਮੀਂਦਾਰ ਦੇ ਤੇ ਕਿਸੇ ਦੇ ਸ਼ਾਇਦ ਹੋ ਸਕਦਾ ਵੀ ਚੱਲਦਾ AC 'ਚੋਂ ਨਾ ਹੋਵੇ। ਮੈਂ ਸ਼ਹਿਰ ਇੱਕ ਦਿਨ ਇੱਕ ਬੈਠਾ, ਉਹ ਕਹਿੰਦੇ ਵੀ ਸ਼ਹਿਰ ਦੇ ਵਿੱਚੋਂ ਜਿਹੜੇ ਉੱਪਰ ਏਸੀਆਂ ਦਾ ਜਿਹੜਾ ਮਤਲਬ ਵੀ ਉਹ ਪਾਰਟ ਹੁੰਦਾ ਜਿਹੜਾ ਉੱਪਰ ਆਪਾਂ ਕੋਠੇ ਦੇ ਛੱਤ ਤੇ ਰੱਖਦੇ ਆ, ਵੀ ਸ਼ਹਿਰਾਂ 'ਚੋਂ ਲਾਹ ਕੇ ਲੈ ਜਾਂਦੇ ਆ। ਕਿੱਡੀ ਮਤਲਬ ਵੀ ਉਹ ਘਟੀਆ ਗੱਲ ਹੈਗੀ ਆ। ਮਤਲਬ ਕੋਈ ਪਰਚਾ ਨਹੀਂ, ਕੋਈ ਕਿਤੇ ਪੁਲਿਸ ਦੇ ਪ੍ਰਭਾਵ ਨਹੀਂ ਸਰਕਾਰ ਦਾ, ਕਿਤੇ ਕੁਛ ਨਹੀਂ ਹੈਗਾ। ਜੇ ਕੋਈ ਦਰਖਾਸਤ ਦੇਣ ਜਾਂਦਾ ਹੈਗਾ ਤੇ ਉਹਦੇ ਨਾਲ ਹੀ ਜਵਾਬ ਸਵਾਲ ਕੀਤੇ ਜਾਂਦੇ, ਉਹਨੂੰ ਹੀ ਉਲਝਾਇਆ ਜਾਂਦਾ ਹੈਗਾ ਵੀ ਉਹ ਦੂਸਰੀ ਵਾਰ ਥਾਣੇ ਨਾ ਆਵੇ। ਜੇ ਆਪਾਂ ਕਹੀਏ ਕੋਈ ਨਿਆਂ ਮਿਲੇ, ਨਿਆਂ ਆਵੇ, ਭਗਵੰਤ ਮਾਨ ਦੀ ਸਰਕਾਰ 'ਚ ਨਿਆਂ ਕੋਈ ਨਹੀਂ।
ਤੇ ਇੱਕ ਗੱਲ ਹੋਰ ਆ ਕਿ ਜਿੱਦਾਂ ਹੁਣ ਅਸੀਂ ਸ਼ੰਭੂ ਖੁਦ ਗਏ ਸੀ ਸ਼ੰਭੂ ਬਾਰਡਰ ਤੇ, ਉੱਥੇ ਕੁਝ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਕਿ ਹਾਂਜੀ, ਤੁਸੀਂ ਇੱਥੇ ਬੈਠੇ ਕਦੋਂ ਤੋਂ ਬੈਠੇ ਹੋ, ਕੀ ਤੁਹਾਡੇ ਮੰਗਾਂ ਪੂਰੀਆਂ ਹੋ ਰਹੀਆਂ? ਉਹਨਾਂ ਦਾ ਆਹੀ ਜਵਾਬ ਸੀਗਾ ਕਿ ਸਾਨੂੰ ਕੁਝ ਪਤਾ ਹੀ ਨਹੀਂ, ਸਾਨੂੰ ਤਾਂ ਉੱਥੇ ਬਿਠਾਇਆ ਪਿਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕੋਈ ਸ਼ਰਾਰਤੀ ਕਿਸਾਨ ਵੀ ਉੱਥੇ ਬੈਠੇ ਹੋਏ ਆ?
ਨਹੀਂ, ਉਸ ਤਰ੍ਹਾਂ ਨਹੀਂ ਕਿਸੇ ਨੂੰ ਬਿਠਾਇਆ ਗਿਆ, ਕੋਈ ਬੰਦੀ ਥੋੜ੍ਹੇ ਬਣਾ ਕੇ ਬਿਠਾਇਆ ਗਿਆ ਹੈਗਾ। ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਆ ਵੀ ਕਈ ਵਾਰ ਮਤਲਬ ਵੀ ਉਹਦੀ ਜਿਹੜੀ ਹੁੰਦੀ ਭਾਵਨਾ ਹੁੰਦੀ ਆ, ਭਾਵਨਾ ਆਪਣੇ ਧੰਦੇ ਬਦਲੇ ਸਮਰਪਿਤ ਹੁੰਦੀ ਆ, ਲੇਕਿਨ ਉਹਨੂੰ ਗਿਆਨ ਦੀ ਥੋੜ੍ਹੀ ਬਹੁਤੀ ਘਾਟ ਹੁੰਦੀ ਆ। ਜੇ ਕਿਸੇ ਬੰਦੇ ਨੇ ਇਸ ਤਰ੍ਹਾਂ ਦਾ ਕੋਈ ਦੇ ਦਿੱਤਾ ਹੋਊਗਾ ਤੁਹਾਨੂੰ, ਮਤਲਬ ਵੀ ਜਵਾਬ ਇਹ ਗੱਲ ਦਾ ਦਿੱਤਾ ਵੀ ਸਾਨੂੰ ਪਤਾ ਹੀ ਨਹੀਂ, ਸਾਨੂੰ ਬਿਠਾਇਆ ਗਿਆ, ਇਹ ਉਹਦੀ ਆਪਣੀ ਸੋਚ ਹੋ ਸਕਦੀ ਆ। ਲੇਕਿਨ ਆਪਾਂ ਜ਼ਬਰਦਸਤੀ ਕਿਸੇ ਨੂੰ ਬਿਠਾ ਸਕਦੇ ਹਾਂ? ਸਰਕਾਰ ਤੇ ਸਾਡੇ ਦੁਆਲੇ ਹੋਈ ਆ, ਉਹ ਤਾਂ ਸਾਡੇ ਤੇ ਉਸੇ ਵੇਲੇ ਪਰਚੇ ਨਾ ਕਰ ਦੋ ਵੀ ਤੁਸੀਂ ਕੌਣ ਮਤਲਬ ਇਹਨਾਂ ਨੂੰ ਜ਼ਬਰਦਸਤੀ। ਇਹ ਜੋ ਵੀ ਹੈਗਾ, ਇਹ ਗਲਤ ਗੱਲ ਆ। ਜੇ ਕਿਸੇ ਬੰਦੇ ਕੋ, ਮੈਂ ਆਹ ਗੱਲ ਮੰਨਣ ਯੋਗ ਆ ਵੀ ਕਿਸੇ ਬੰਦੇ ਨੂੰ ਕਿਸੇ ਵੇਲੇ ਉਹ ਆਪਣੇ ਧੰਦੇ ਪ੍ਰਤੀ ਮਤਲਬ ਪੂਰਾ ਹੈਗਾ, ਲੇਕਿਨ ਕਈ ਵਾਰ ਉਹ ਕੈਮਰੇ ਸਾਹਮਣੇ ਗੱਲ ਨਹੀਂ ਕਰ ਸਕਦਾ ਜਾਂ ਉਹਨੂੰ ਥੋੜ੍ਹੀ ਬਹੁਤੀ ਗਿਆਨ ਦੀ ਘਾਟ ਹੁੰਦੀ ਹੈ।
ਤੇ ਕੁਝ ਲੋਕੀ ਇਹੋ ਜਿਹੇ ਆ ਜਿਹੜੇ ਮਤਲਬ ਸਿਆਣੀ ਉਮਰ ਦੇ ਆਪਾਂ ਕਹਿ ਸਕਦੇ ਆ, ਉਹਨਾਂ ਨੂੰ MSP ਬਾਰੇ ਨਹੀਂ ਪਤਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਜ਼ੁਰਗ ਅਵਸਥਾ ਇਸ ਤਰ੍ਹਾਂ ਦੀ ਹੁੰਦੀ ਆ, ਜਿਹੜੀ ਬਜ਼ੁਰਗ ਅਵਸਥਾ ਹੁੰਦੀ ਆ ਨਾ, ਉਹ ਪਹਿਲੇ ਜਿਹੜੇ ਬਜ਼ੁਰਗ ਸਾਡੇ ਕਿਰਤੀ ਲੋਕ ਸੀ, ਉਹ ਠੱਗ ਲੋਕ ਨਹੀਂ ਸੀਗੇ, ਉਹ ਪੜ੍ਹੇ ਨਹੀਂ ਸੀ ਇੰਨੇ ਜ਼ਿਆਦਾ ਹੈਗੇ, ਠੀਕ ਹੈ ਨਾ, ਪਰ ਉਹਨਾਂ ਨੇ ਸਾਰੀ ਉਮਰ ਧੰਦਾ ਕੀਤਾ, ਧੰਦਾ ਕਰਕੇ ਪੰਜਾਬ ਨੂੰ, ਦੇਸ਼ ਨੂੰ ਇੱਥੋਂ ਤੱਕ ਲੈ ਕੇ ਹੈਗੇ ਆ। ਉਹ ਆਪਣੇ ਧੰਦੇ ਪ੍ਰਤੀ ਪੂਰੇ ਆ, ਪੂਰੇ ਉਹਨਾਂ ਨੂੰ ਮਤਲਬ ਵੀ ਉਹ ਮਤਲਬ ਵੀ ਧੰਦੇ ਨੂੰ ਥੱਲੇ ਡਿੱਗਣਾ ਵੇਖਣਾ ਨਹੀਂ ਚਾਹੁੰਦੇ ਹੈਗੇ। ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਗੱਲ ਜਿਹੜੀ ਹੁੰਦੀ ਪੂਰੀ ਜੱਦੋ-ਜਹਿਦ ਹੁੰਦੀ ਆ। ਜੇ ਕੋਈ ਬੱਚਾ ਕੰਮ ਨਹੀਂ ਕਰਦਾ ਤਾਂ ਉਹ ਆਪਣੇ ਬੱਚਿਆਂ ਦੇ ਦੁਆਲੇ ਵੀ ਹੁੰਦੇ ਆ। ਮਤਲਬ ਜਾਣੀ ਕਿ ਜੇ ਤੁਸੀਂ ਕਹੋ ਵੀ ਬਜ਼ੁਰਗ ਨੂੰ ਕਾਨੂੰਨਾਂ ਬਾਰੇ ਉਹ ਜਿਸ ਤਰ੍ਹਾਂ ਮਤਲਬ ਆਮ ਪੜ੍ਹਿਆ ਲਿਖਿਆ ਬੰਦਾ ਬੋਲ ਕੇ ਦੱਸ ਸਕਦਾ। ਇਹ ਸਾਡੇ 'ਚ ਇੱਕ ਜਿਹੜੀ ਹੈਗੀ ਆ ਥੋੜ੍ਹਾ ਜਿਹਾ, ਜਿਹੜੇ ਅਸੀਂ ਪਹਿਲੇ ਲੋਕ ਕਿਰਤੀ ਲੋਕ ਹੈਗੇ ਆ, ਉਹ ਮਤਲਬ ਵੀ ਇਸ ਗੱਲੋਂ ਥੋੜ੍ਹੇ ਜਿਹੇ ਖੁੰਝੇ ਹੈਗੇ ਆ। ਲੇਕਿਨ ਜੋ ਸਾਡੇ ਨਾਲ ਮਤਲਬ ਕਿਸੇ ਨੂੰ ਜੇ ਕਹੀਏ ਵੀ ਉੱਥੇ ਧੱਕੇ ਨਾਲ ਬਹਾਲਿਆ ਤੇ ਉਹ ਬਹਾਲਿਆ, ਇਹ ਸਾਡੇ ਤੇ ਨਜਾਇਜ਼ ਆ।
ਤੇ ਇੱਕ ਆਖਰੀ ਸਵਾਲ ਪ੍ਰਧਾਨ ਜੀ, ਕਿ ਜਿੱਦਾਂ ਮੋਦੀ ਨੇ ਕਿਹਾ ਸੀਗਾ ਕਿ ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਉੱਥੇ ਨਾ ਪਹੁੰਚੋ ਦਿੱਲੀ, ਤੁਸੀਂ ਬਾਏ ਟ੍ਰੇਨ ਬੱਸੇ ਪਹੁੰਚੋ ਉੱਥੇ ਦਿੱਲੀ। ਆਪਣੇ ਕੁਝ ਕਿਸਾਨ ਭਰਾ ਪਹੁੰਚੇ ਵੀ ਉੱਥੇ, ਯੂਨੀਅਨ ਵਗੈਰਾ, ਉੱਥੇ ਕੁਝ ਸੁਣਵਾਈ ਵਗੈਰਾ ਹੋਈ ਰਾਮਲੀਲਾ ਗਰਾਊਂਡ 'ਚ ਕਿ ਨਹੀਂ?
ਰਾਮਲੀਲਾ ਗਰਾਊਂਡ 'ਚ ਅਸੀਂ ਗਏ, ਕਹਿੰਦਾ ਟਰਾਲੀਆਂ ਟਰੈਕਟਰ ਲੈ ਕੇ ਨਾ ਜਾਓ। ਟਰਾਲੀ ਟਰੈਕਟਰ ਸਾਡਾ ਸਭ ਕੁਛ ਆ, ਟਰਾਲੀ ਟਰੈਕਟਰ ਸਾਡਾ ਮਕਾਨ ਵੀ ਆ, ਟਰਾਲੀ ਟਰੈਕਟਰ ਸਾਡੀ ਰਸੋਈ ਵੀ ਆ। ਕਿਉਂ ਇਹਦੇ ਵਿੱਚ ਅਸੀਂ ਭਾਂਡਾ ਠੀਕਰ ਵੀ ਰੱਖ ਕੇ ਲੈ ਜਾਣਾ, ਦਾਣਾ ਫੱਕਾ ਵੀ ਰੱਖ ਕੇ ਲੈ ਜਾਣਾ, ਇਹ 'ਚ ਸੌਣ ਦਾ ਪ੍ਰਬੰਧ ਵੀ ਹੋ ਗਿਆ। ਇਹਨਾਂ ਨੂੰ ਇਹ ਦਿਖਦਾ ਵੀ ਜੇ ਟਰਾਲੀ ਟਰੈਕਟਰ ਚੱਲ ਗਿਆ ਤੇ ਇਹਨਾਂ ਦਾ ਰੈਣ ਬਸੇਰਾ ਉੱਥੇ ਬਣ ਗਿਆ ਗਾ। ਜਿਹੜੀ ਗੱਲ ਤੁਸੀਂ ਰਾਮਲੀਲਾ, ਸਾਨੂੰ ਇਨਸਾਫ ਇਹਨਾਂ ਕੀ ਦੇਣਾ ਸੀ। ਮੈਂ ਵੀ ਗਿਆ ਉੱਥੇ, ਮੈਂ ਖੁਦ ਅੱਖਾਂ ਨਾਲ ਦੇਖ ਕੇ ਆਇਆ। ਉੱਥੇ ਇਹਨਾਂ ਨੇ ਪਾਣੀ ਇੰਨਾ ਜ਼ਿਆਦਾ ਕਰ ਦਿੱਤਾ ਵੀ ਲੋਕਾਂ ਦਾ ਇਕੱਠ ਨਾ ਦਿਖੇ। ਜਿੱਥੇ ਲੋਕਾਂ ਨੇ ਬਹਿ ਕੇ ਆਪਣੇ ਲੀਡਰਾਂ ਦੀ ਭਾਵਨਾਵਾਂ ਸੁਣਨੀ ਸੀ, ਆਪਣੇ ਲੀਡਰਾਂ ਦੇ ਵਿਚਾਰ ਸੁਣਨੇ ਸੀ, ਉਹ ਥੋੜ੍ਹੇ ਜਿਹਾ ਥਾਂ ਹੀ ਬਚਿਆ ਸੀ। ਬਾਕੀ ਸਾਰੇ ਲੋਕਾਂ ਨੇ ਕਿੰਨੀ ਕਿੰਨੀ ਦੂਰ ਬਹਿ ਕੇ।
ਇਹ ਇੱਥੋਂ ਤੱਕ ਇਹਨਾਂ ਗਿਰੀ ਹੋਈ ਹਰਕਤ ਕੀਤੀ ਵੀ ਜੇ ਇਕੱਠਾ ਇਕੱਠ ਦਿਖੂਗਾ, ਇੱਕੇ ਥਾਂ ਬਹਿ ਜਾਣਗੇ ਤੇ ਜ਼ਿਆਦਾ ਇਕੱਠ ਦਿਖੂਗਾ। ਜਦੋਂ ਵਿੱਚ ਕਾਹੇ ਆਪਾਂ ਪਾਣੀ ਛੱਡ ਦਿਆਂਗੇ, ਦੂਰ ਦੂਰ ਬੈਠੇ ਹੋਊਗੀ, ਕਿਸੇ ਪਾਸੇ ਦੀ ਕਵਰੇਜ ਹੋਊਗੀ, ਕਿਸੇ ਪਾਸੇ ਦੀ ਨਹੀਂ ਹੋਊਗੀ, ਇਹਨਾਂ ਦੀ ਦਿੱਖ ਨਹੀਂ ਬਣੂਗੀ। ਬਾਹਰਲੀ ਦੁਨੀਆ ਇਹ ਕਹੂਗੀ ਨਹੀਂ, ਥੋੜ੍ਹੇ ਜਿਹੇ ਕਿਸਾਨ ਸੀ, ਥੋੜ੍ਹੇ ਜਿਹੇ ਸਾਨੂੰ ਦਿਖਾਲਣ ਵਾਸਤੇ ਇਹਨਾਂ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਪਾਣੀ ਕੀਤਾ ਹੋਇਆ ਸੀ।
ਪ੍ਰਧਾਨ ਜੀ, ਤੁਸੀਂ ਸਾਡੇ ਚੈਨਲ ਥਰੂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਆਪਣੇ ਧੰਦੇ ਪ੍ਰਤੀ ਮਤਲਬ ਪੂਰਾ ਜਿਹੜਾ ਸਮਰਪਿਤ ਹੋ। ਆਪਣਾ ਜੇ ਧੰਦਾ ਗਿਆ ਤੇ ਆਪਣਾ ਸਭ ਕੁਛ ਗਿਆ। ਆਪਣੇ ਧੰਦੇ ਪ੍ਰਤੀ ਜਿਹੜਾ ਹੈਗਾ ਸਮਰਪਿਤ ਹੋ, ਜਿੰਨਾ ਵੀ ਹੋ ਸਕਦਾ ਓਨਾ ਹੋ, ਜਿੰਨਾ ਤੁਸੀਂ ਟਾਈਮ ਕੱਢ ਸਕਦੇ ਆ, ਜਿੰਨੀ ਤੁਸੀਂ ਸਿਆਣਪ ਦੇ ਨਾਲ ਵਿਰੋਧਤਾ ਕਰ ਸਕਦੇ ਆ, ਸ਼ਾਂਤਮਈ ਵਿਰੋਧਤਾ ਕਰ ਸਕਦੇ ਆ। ਆਪਣੇ ਜਿਹੜੇ ਸਾਡੇ ਇਹ ਜਿਹੜੇ ਲੋਕ ਆਸ ਟਾਈਮ ਨਾਲ ਮੈਂ ਕਹਾਂਗਾ ਜਨਤਾ ਦਾ ਦਿਮਾਗ ਲੈ ਕੇ ਮਤਦਾਨ ਆ ਇਹ। ਇਹ ਵੋਟ ਤੇ ਇੱਕ ਛੋਟਾ ਜਿਹਾ ਲਫ਼ਜ਼ ਆ, ਮੇਰਾ ਖਿਆਲ ਸ਼ਾਇਦ ਇੰਗਲਿਸ਼ ਦਾ ਲਫ਼ਜ਼ ਇਹ ਵੋਟ ਐਵੇਂ ਮਖੌਲ ਜਿਹਾ ਬਣਾ ਤਾ। ਅਸਲ ਵਿੱਚ ਮਤਦਾਨ, ਜਿਹੜੀ ਮੱਤ ਅਸੀਂ ਦਾਨ ਕੀਤੀ ਆ 5 ਸਾਲ ਵਾਸਤੇ ਉਹਨੂੰ, ਤੇ ਜੇ 5 ਸਾਲ ਉਹ ਸਾਡੀ ਮੱਤ ਵਰਤ ਕੇ ਸਾਡੇ ਨਾਲ ਧੋਖਾ ਕਰਦਾ ਤੇ ਇਹ ਤੋਂ ਵੱਡਾ ਧੋਖੇਦਾਰ ਹੋਰ ਬੰਦਾ ਕੀ ਹੋ ਸਕਦਾ? ਸੋ ਮੈਂ ਆਪਣੇ ਮਤਲਬ ਜਿੰਨੇ ਕਿਸਾਨ ਵੀਰ ਜਾਂ ਜਿੰਨੇ ਵੀ ਮਤਦਾਨ ਕਰਨ ਵਾਲੇ ਮਤਦਾਤਾ ਹੈਗੇ ਆ, ਸਾਰਿਆਂ ਨੂੰ ਮੇਰੀ ਬੇਨਤੀ ਹੈਗੀ ਆ, ਆਪਣੀ ਜਿਹੜੀ ਮੱਤ ਵਾ ਦਾਨ ਕਰਨੀ ਆ, ਇਹਨੂੰ ਸੋਚ ਸਮਝ ਕੇ ਕਰੋ ਔਰ ਸਵਾਲ ਕਰੋ ਇਹਨਾਂ ਨੂੰ। ਇਹਨਾਂ ਨੇ ਲੈਣਾ ਵਾ ਸਾਡੇ ਕੋਲ, ਸਾਨੂੰ ਦੇਣਾ ਨਹੀਂ ਗਾ ਇਹਨਾਂ ਨੇ ਵੀ ਅਸੀਂ ਇਹਨਾਂ ਕੋਲ ਡਰੀਏ ਵੀ ਮੇਰੇ ਬੰਦ ਕਰ ਦੇਣਗੇ। ਇਹ ਜੇ ਕੋਈ ਦਿੰਦੇ ਵੀ ਆ, ਜੇ ਸਹੂਲਤ ਦਿੰਦੇ ਆ ਤਾਂ ਸਾਡੇ ਆ, ਸਾਡੇ ਟੈਕਸ ਦੀ ਆ, ਕੋਈ ਇਹ ਘਰੋਂ ਲਿਆਣ ਕੇ ਨਹੀਂ ਦਿੰਦਾ। ਘਰ ਆ, ਅੱਜ ਨਿੱਕਾ ਜਿਹਾ ਲੀਡਰ ਬਣਦਾ, ਕੱਲ੍ਹ ਨੂੰ ਉਹਦਾ ਪਤਾ ਨਹੀਂ ਲੱਗਦਾ, ਉਹਦੀਆਂ ਕੋਠੀਆਂ ਕਾਰਾਂ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਜਾਂਦੀਆਂ। ਅੱਜ ਉਹ ਮਰੂਤੀ 'ਚ ਫਿਰਦਾ ਤੇ ਕੱਲ੍ਹ ਨੂੰ ਮਤਲਬ ਵੀ ਉਹ ਸਾਨੂੰ ਗੱਡੀਆਂ ਦੇ ਨਾਮ ਨਹੀਂ ਆਉਂਦੇ ਜਿਹਨਾਂ ਗੱਡੀਆਂ 'ਚ ਫਿਰਦੇ ਹੈਗੇ ਆ। ਸੋ ਆਪਣੇ ਧੰਦੇ ਪ੍ਰਤੀ ਜਿੰਨਾ ਵੀ ਹੋ ਸਕਦਾ ਸਮਰਪਿਤ ਹੋਣ ਜੀ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ, ਕਪੂਰਥਲਾ।